ਜੀ ਸਤਿ ਸ਼੍ਰੀ ਅਕਾਲ ਜੀ। ਅੱਜ ਹੈ ਜੀ 11 ਫਰਵਰੀ 2024, ਦਿਨ ਹੈਗਾ ਜੀ ਅੱਜ ਮੰਗਲਵਾਰ। ਉਹ ਪਹਿਲਾਂ ਮੈਂ ਸੋਚਿਆ ਤਾਂ ਕੱਲ੍ਹ ਬਣਾਉਂਗਾ ਵੀਡੀਓ, ਕੱਲ੍ਹ ਬਣੀ ਨਹੀਂ ਗੱਲ, ਅਤੇ ਹੁਣ ਅੱਜ ਫਿਰ ਸਵੇਰੇ ਸੋਚਿਆ, ਸਵੇਰੇ ਵੀ ਨਹੀਂ ਬਣੀ ਗੱਲ। ਹੁਣ ਸ਼ਾਮ ਦਾ ਟਾਈਮ ਹੈ, ਹੁਣ ਲਾਈਟਿੰਗ ਵੀ ਥੋੜ੍ਹੀ ਹੈ, ਪਰ ਚਲੋ ਕੋਈ ਨਾ, ਗੱਲ ਕਰਦੇ ਆ। ਮੈਂ ਆਪਣੇ ਚਾਚਾ ਜੀ ਦੀ ਕੁੜੀ ਨੂੰ ਟਿਊਸ਼ਨ ਪੜ੍ਹਾਉਂਦਾ ਹੁੰਦਾ, ਉਹ ਚੌਥੀ ਕਲਾਸ 'ਚ ਹੈ। ਮਤਲਬ ਸ਼ਾਇਦ ਉਰੇ ਮੇਰਾ ਹੀ ਫੋਲਟ ਹੈ ਕਿ ਜਿੰਨਾ ਟਾਈਮ ਨੋਰਮਲ ਦਿਨ ਚੱਲਦੇ ਹੁੰਦੇ ਆ, ਜੋ ਉਹਨੂੰ ਟੈਸਟ ਮਿਲਦਾ ਮੈਂ ਉਹਨੂੰ ਪ੍ਰਿਪੇਅਰ ਕਰਵਾ ਦਿੰਦਾ ਏ ਆਪਣੇ ਹਿਸਾਬ ਨਾਲ, ਪਰ ਯਾਰ ਪੇਪਰਾਂ ਦੇ ਟਾਈਮ ਉਹਨੂੰ ਨਹੀਂ ਯਾਦ ਹੁੰਦਾ, ਫਿਰ ਮੈਂ ਉਹਦੀ ਕੁਟਾਈ ਵੀ ਕਰ ਦਿੰਦਾ ਹੁੰਦਾ ਏ। ਪਰ ਉਹੀ ਗੱਲ ਆ ਵੀ ਰਿਗਰੈਟ ਹੀ ਹੁੰਦਾ ਏ ਕੁਟਾਈ ਕਰੀਦਾ ਵੀ, ਫਿਰ ਜੀਅ ਕਰਦਾ ਵੀ ਪਹਿਲਾਂ ਪ੍ਰਿਪੇਅਰ ਕਰਵਾ ਦਿੰਦਾ। ਪਰ ਇੱਕ ਉਹਦੇ ਪਰ ਇੱਦਾਂ ਤਰਸ ਆਉਂਦਾ ਏ ਵੀ ਕਿਆ ਲਾਈਫ ਹੈ ਨਾ, ਵੀ ਸਕੂਲ ਤੇ ਘਰ, ਘਰ ਤੇ ਟਿਊਸ਼ਨ, ਫੇਰ ਉਹ ਵੀ ਖੇਲਣੇ ਦਾ ਉਹਦਾ ਉਹ ਹਿਸਾਬ ਕਿਤਾਬ ਹੈ ਨਹੀਂ, ਤਾਂ ਮੈਨੂੰ ਬੜਾ ਬੁਰਾ ਲੱਗਦਾ ਏ। ਅਤੇ ਪਤਾ ਨਹੀਂ ਹੁਣ ਇਹਦਾ ਹੱਲ ਕੀ ਆ, ਜਾਂ ਇੱਦਾਂ ਹੀ ਹੁੰਦਾ ਜਾਂ ਨਹੀਂ ਹੁੰਦਾ, ਹੈ ਨਾ। ਇੱਦਾਂ ਹੀ ਇੱਕ ਹੋਰ ਗੱਲ ਕਿ ਸਾਡੇ ਮੁਹੱਲੇ 'ਚ ਦੋ ਮੁੰਡੇ ਆ ਬੜੇ ਸ਼ਰਾਰਤੀ, ਛੋਟੇ ਛੋਟੇ ਜਿਹੇ, ਅਤੇ ਬਾਕੀ ਸਾਰੇ ਨਿਆਣੇ ਸਾਊ। ਉਹ ਦੋ ਮੁੰਡੇ ਸ਼ਰਾਰਤੀ ਕਿਉਂ ਆ? ਕਿਉਂਕਿ ਉਹਨਾਂ 'ਚੋਂ ਜਿਹੜਾ ਵੱਡਾ ਏ ਉਹਦੇ ਮੰਮਾ ਪਾਪਾ ਜੋਬ ਕਰਦੇ ਆ ਤਾਂ ਉਹ ਘਰੇ ਹੁੰਦਾ, ਠੀਕ ਆ। ਛੋਟਾ ਉਹਦੇ ਚਾਚੇ ਤਾਏ ਦਾ ਹੀ ਮੁੰਡਾ ਏ, ਅਤੇ ਵੱਡਾ ਸ਼ਰਾਰਤੀ ਆ ਕਿਉਂਕਿ ਕੋਈ ਉਹ ਹੈ ਨਹੀਂ ਰੋਕਣੇ ਟੋਕਣੇ ਵਾਲਾ, ਤਾਂ ਉਹ ਫਰੀਲੀ ਘੁੰਮਦਾ ਫਿਰਦਾ ਰਹਿੰਦਾ ਏ, ਅਤੇ ਉਹਦੇ ਨਾਲ ਲੱਗ ਕੇ ਸ਼ਰਾਰਤੀ ਆ। ਸਾਡੇ ਵਾਲੇ ਨਿਆਣੇ ਹੈਗੇ ਆ ਜਿਹੜੇ ਸਾਡੇ ਘਰਾਂ ਵਾਲੇ ਆ, ਉਹਨਾਂ ਦੇ ਘਰ ਦੇ ਮੰਮੀਆਂ ਉਹਨਾਂ ਨੂੰ ਡਰਾ ਦਿੰਦੀਆਂ ਏ, ਤਾਂ ਉਹ ਚੁੱਪਚਾਪ ਬੈਠੇ ਰਹਿੰਦੇ ਆ। ਪਰ ਉਹਦੇ 'ਤੇ ਮੇਰੇ ਦਿਮਾਗ 'ਚ ਇੱਕ ਗੱਲ ਆਉਂਦੀ ਹੈ ਵੀ ਜਿਵੇਂ ਆਪਾਂ ਕਹਿੰਦੇ ਵੀ ਨਿਆਣਿਆਂ ਨੂੰ ਸ਼ਰਾਰਤੀ ਹੋਣਾ ਚਾਹੀਦਾ ਏ, ਹੈ ਨਾ, ਵੀ ਕਿਸੇ ਦੀ ਸੁਣਨੀ ਨਹੀਂ ਚਾਹੀਦੀ ਜਾਂ ਇੱਦਾਂ, ਛੋਟੇ ਬੱਚਿਆਂ ਦੀ ਆਹੀ ਲਾਈਫ ਹੁੰਦੀ ਆ। ਪਰ ਜੇ ਅਸੀਂ ਆਪਣਾ ਹਿਸਾਬ ਕਿਤਾਬ ਦੇਖਿਆ ਜਾਵੇ, ਸਾਨੂੰ ਉਹੀ ਨਿਆਣੇ ਵਧੀਆ ਲੱਗਦੇ ਜਿਹੜੇ ਚੁੱਪਚਾਪ ਰਹਿੰਦੇ ਆ, ਸਾਡੇ ਵਾਂਗਣਾ, ਜਿਵੇਂ ਅਸੀਂ ਚੁੱਪਚਾਪ, ਸਾਨੂੰ ਜਿਵੇਂ ਡਰਾ ਕੇ ਰੱਖਤਾ ਹੁੰਦਾ ਤਾਂ ਜਾਂ ਜਿਵੇਂ ਵੀ। ਪਰ ਜਿਵੇਂ ਅਸੀਂ ਕਹਿੰਦੇ ਹੋਰ ਆ, ਕਰਦੇ ਕੁਛ ਹੋਰ ਆ। ਕਹਿੰਦੇ ਆ ਵੀ ਨਿਆਣੇ ਐਕਟਿਵ ਹੋਣੇ ਚਾਹੀਦੇ ਆ, ਪਰ ਨਿਆਣੇ ਸਕੂਲਾਂ ਟਿਊਸ਼ਨਾਂ ਦੇ ਚੱਕਰ 'ਚ ਇੰਨਾ ਬਿਜ਼ੀ ਹੋਏ ਵੇ ਆ ਕਿ ਉਹਨਾਂ ਨੂੰ ਖੇਲਣ ਤੱਕ ਦਾ ਮੌਕਾ ਨਹੀਂ ਮਿਲਦਾ। ਨਿਆਣੇ ਉਹੀ ਖੇਲਣੇ ਕੁੱਦਣੇ ਵਾਲੇ ਹੋਣੇ ਚਾਹੀਦੇ, ਪਰ ਉਹਨਾਂ ਨੂੰ ਝਿੜਕਿਆ ਜਾਂਦਾ ਸ਼ਰਾਰਤਾਂ ਕਰਨੇ ਤੋਂ। ਵੀ ਪਹਿਲਾਂ ਹੀ ਸਕੂਲ ਲਾ ਦਿੱਤਾ ਜਾਂਦਾ ਹੈ ਪਲੇ ਵੇ, ਪ੍ਰੀ ਨਰਸਰੀ 'ਚੋਂ, ਜਦ ਕਿ ਪਤਾ ਉੱਥੇ ਜਾ ਕੇ ਕਿਆ ਹੋਣਾ ਏ, ਠੀਕ ਆ। ਕਿਉਂਕਿ ਨਿਆਣੇ ਘਰਾਂ ਕੰਮ ਨਹੀਂ ਕਰਨ ਦਿੰਦੇ, ਉਹ ਵੀ ਗੱਲ ਹੈ, ਪਰ ਫਿਰ ਵੀ ਨਿਆਣਿਆਂ ਨੂੰ ਜਿਹੜੇ ਚੁੱਪਚਾਪ ਰਹਿੰਦੇ ਉਹਨਾਂ ਨੂੰ ਸਾਊ ਸਮਝਿਆ ਜਾਂਦਾ, ਜਿਹੜੇ ਸ਼ਰਾਰਤੀ ਆ ਉਹ ਨਲਾਇਕ, ਖਰਾਬ। ਖੇਡਣੇ ਨੂੰ ਵੈਸੇ ਅਸੀਂ ਬਹੁਤਾ ਚੰਗਾ ਵੀ ਨਹੀਂ ਸਮਝਦੇ ਹੈਗੇ।
ਵੀ ਆਗਿਆਕਾਰੀ ਹੋਵੇ ਸਾਡੇ ਨਿਆਣੇ, ਪਰ ਉਹਨਾਂ ਨੂੰ ਦਬਾ ਕੇ ਮਜਬੂਰਨ ਆਗਿਆਕਾਰੀ ਬਣਾਉਣੇ ਦਾ ਫਾਇਦਾ ਵੀ ਕੀ ਆ? ਉਹਨਾਂ ਨੂੰ ਕਮ ਸੇ ਕਮ ਇੱਦਾਂ ਖੁੱਲ੍ਹ ਦਿੱਤੀ ਜਾਵੇ, ਓਪਨਨੈਸ ਦਈ ਜਾਵੇ, ਤਾਂ ਕਿ ਉਹ ਆਪੇ ਸਮਝ ਜਾਣ ਵੀ ਹਾਂ ਇਹ ਗੱਲ ਚੰਗੀ ਹੁੰਦੀ ਆ, ਇਹ ਬੁਰੀ ਹੁੰਦੀ ਆ, ਜਾਂ ਇੱਦਾਂ, ਅਤੇ ਉਹ ਖੁਦ ਹੀ ਫੈਸਲੇ ਲੈਣ, ਨਾ ਕਿ ਸਾਨੂੰ ਦੱਸਣਾ ਪਵੇ ਕਿ ਤੁਸੀਂ ਕਿਆ ਕਰਨਾ ਹੈ। ਕਈ ਬੱਚੇ ਇੱਦਾਂ ਹੀ ਦੇਖਦੇ ਰਹਿੰਦੇ ਆ ਵੀ ਹੁਣ ਕੌਣ ਦੱਸੂਗਾ ਕਿਆ ਕਰੀਏ ਕਿਆ ਨਾ ਕਰੀਏ ਅੱਗੇ। ਉਹੀ ਕੋਚਿੰਗਾਂ, ਉਹੀ ਸਭ ਕੁਛ, ਵੀ ਪਿਸਣੇ ਵਾਲਾ ਕੰਮ ਹੋ ਜਾਂਦਾ ਹੈ। ਸਿਰਫ ਤਿੰਨ ਚਾਰ ਰਸਤੇ ਜੇ ਦਿਖਾ ਦਿੱਤੇ ਜਾਂਦੇ ਆ, ਹੋਰ ਚੀਜ਼ ਜਾਂ ਕੈਪੇਬਿਲਿਟੀਆਂ ਨੂੰ ਦੱਸਿਆ ਹੀ ਨਹੀਂ ਜਾਂਦਾ ਵੀ ਸਾਰੇ ਬੱਚੇ ਇੰਜੀਨੀਅਰ ਡਾਕਟਰ ਨਹੀਂ ਬਣੂਗੇ, ਕੋਈ ਇਲੈਕਟ੍ਰੀਸ਼ਨ ਵੀ ਬਣੂਗਾ, ਕੋਈ ਪਲੰਬਰ ਵੀ ਬਣੂਗਾ, ਕੋਈ ਫੂਡ ਡਿਲੀਵਰੀ ਟਰੱਕ ਵੀ ਚਲਾਊਗਾ। ਪਰ ਨਹੀਂ, ਉਹਨਾਂ ਚੀਜ਼ਾਂ ਨੂੰ ਛੋਟਾ ਸਮਝਿਆ ਜਾਂਦਾ ਏ। ਅਤੇ ਉਹੀ ਗੱਲ ਆ ਵੀ ਖੁਦ ਅਗਰ ਕੁਛ ਕਰਨੇ ਨਹੀਂ ਦਿੱਤਾ ਗਿਆ ਬੱਚੇ ਨੂੰ ਤਾਂ ਉਹ ਕੌਨਫੀਡੈਂਸ ਨਹੀਂ ਬਿਲਡਅਪ ਹੁੰਦਾ ਹੈਗਾ, ਬੱਚੇ ਲੈਕ ਕਰਦੇ ਉਹ ਚੀਜ਼ਾਂ। ਅਤੇ ਮੈਨੂੰ ਹੁਣ ਐਂ ਫੀਲ ਹੁੰਦਾ ਵੀ ਮੈਂ ਵੀ ਉਹ ਕੁੜੀ ਨੂੰ ਜਿੱਦਾਂ ਉਹੀ ਢਾਂਚੇ 'ਚ ਪੜ੍ਹਾ ਰਿਹਾ ਏ ਜਾਂ ਇੱਦਾਂ, ਅਗਰ ਮੈਂ ਕੁਛ ਨਵਾਂ ਸਿਖਾਵਾਂ ਤਾਂ ਜੋ ਟੈਸਟ ਮਿਲੇ ਵੇ ਆ ਉਹਨਾਂ ਦੀ ਤਿਆਰੀ ਨਹੀਂ ਹੋਣੀ ਹੈ, ਜੋ ਉਹਨੂੰ ਟੈਸਟ ਮਿਲੇ ਆ ਉਹਨੇ ਟੈਸਟ ਨਹੀਂ ਪੜ੍ਹ ਕੇ ਜਾਣੇ, ਹੈ ਨਾ, ਫਿਰ ਉਹਦੇ ਨੰਬਰ ਘੱਟ ਜਾਣੇ ਆ ਜੇ ਅਗਰ ਉਸ ਤਰੀਕੇ ਨਾਲ ਦੇਖਿਆ ਜਾਵੇ। ਕਿਉਂਕਿ ਅਗਰ ਮੈਂ ਇਹਨੂੰ ਕੁਛ ਹੋਰ ਕਰਾਊਂਗਾ ਆਪਣੇ ਕੰਨੀ 'ਤੇ, ਫਿਰ ਤਾਂ ਉਹਦਾ ਫਾਇਦਾ ਨਹੀਂ ਹੋਣਾ ਹੈਗਾ, ਹੈ ਨਾ। ਪਰ ਉਹੀ ਗੱਲ ਅਸੀਂ ਕਹਿੰਦੇ ਆ ਵੀ ਇੱਦਾਂ ਹੋਣਾ ਚਾਹੀਦਾ ਏ, ਆਹ ਕੁਛ ਹੋਣਾ ਚਾਹੀਦਾ ਏ, ਐਵੇਂ ਦੀਆਂ ਗੱਲਾਂ ਹੋਵੇ, ਹੈ ਨਾ। ਅਸੀਂ ਬੜੀ ਖੁਸ਼ੀ ਨਾਲ, ਬੜੇ ਪ੍ਰਾਊਡ ਨਾਲ ਕਹਿੰਦੇ ਆ ਵੀ ਇੱਦਾਂ ਦੀ ਸੁਸਾਇਟੀ ਹੋਵੇ ਇੱਦਾਂ, ਹੈ ਨਾ। ਪਰ ਅਸੀਂ ਕਰਦੇ ਉਹਦੇ ਜਮਾਂ ਉਲਟ ਹੁੰਦੇ ਆ, ਜਮਾਂ ਉਲਟ ਉਹਦੇ ਬਿਹੇਵ ਕਰ ਰਹੇ ਹੁੰਦੇ ਆ। ਗੱਲ ਤਾਂ ਉਹੀ ਆ, ਅਗਰ ਖੁਦ ਬਦਲੂਗੇ ਤਾਂ ਹੀ ਸੁਸਾਇਟੀ ਬਦਲੂਗੀ ਨਾ। ਅਸੀਂ ਖੁਦ ਨਹੀਂ ਬਦਲਦੇ, ਸਟੈਪ ਨਹੀਂ ਲੈਂਦੇ, ਕਿਉਂਕਿ ਡਰਦੇ ਆ, ਨਵੀਂ ਚੀਜ਼ ਟਰਾਈ ਕਰਨ ਨੂੰ ਡਰ ਲੱਗਦਾ ਹੈ। ਟਰਾਈਡ ਐਂਡ ਟੈਸਟਡ, ਇੱਕ ਕੰਪੈਰੀਜ਼ਨ ਬਹੁਤ ਹੈ, ਕੋਈ ਫਾਇਦਾ ਨਹੀਂ ਹੁੰਦਾ ਹੈਗਾ। ਹਰ ਇੱਕ ਨੂੰ ਇੱਕੋ ਢਾਂਚੇ ਵਿੱਚ ਢਾਲੀ ਜਾਣਾ, ਇੱਕੋ ਸਾਂਚਾ ਏ ਉਹਦੇ ਵਿੱਚ ਢਾਲੀ ਜਾਣਾ ਵੀ 95 ਗੁੱਡ ਆ, 75 ਐਵਰੇਜ ਆ, ਬਾਕੀ ਸਾਰੇ ਨੰਬਰ ਬੇਕਾਰ ਆ ਜਾਂ ਇੱਦਾਂ ਡਿਸਾਈਡ ਕਰਦੇ, ਪਰ ਕਰਨਾ ਉਹੀ 10 ਕੁ ਕਿਤਾਬਾਂ ਦੇ ਬੇਸ 'ਤੇ। ਹੁਣ ਉਹ ਕਿਤਾਬਾਂ ਕਿੱਥੇ ਲਿਖਿਆ ਵਾ ਵੀ ਸਿਰਫ ਉਹੀ ਕਿਤਾਬਾਂ ਦੇ ਵਿੱਚ ਵਾਲੀ ਜੋ ਨੌਲੇਜ ਆ ਉਸ ਬੇਸਿਸ ਹੀ ਬੱਚੇ ਦਾ ਇਵੈਲੂਏਸ਼ਨ ਹੋ ਸਕਦਾ ਹੈ? ਕਿੱਥੇ ਲਿਖਿਆ ਹੋਇਆ ਹੈ? ਉਹੀ ਸਾਡਾ ਜੋ ਪਰਸਪੈਕਟਿਵ ਆ ਉਹ ਜਮਾਂ ਨੈਰੋ ਆ, ਉਸ ਅਕੋਰਡਿੰਗਲੀ ਅਸੀਂ ਬੱਚੇ ਨੂੰ ਗੁੱਡ ਔਰ ਇੰਟੈਲੀਜੈਂਟ ਔਰ ਨਲਾਇਕ ਕਹਿ ਦਿੰਦੇ ਹੁੰਦੇ ਆ। ਅਗਰ ਹੁਣ ਫਿਰ ਅਗਰ ਬੱਚੇ ਪਰ ਨਲਾਇਕ ਦਾ ਠੱਪਾ ਲੱਗ ਗਿਆ ਤਾਂ ਉਹ ਤਾਂ ਗਿਆ ਕੰਡਮ ਹੈ ਜਮਾਂ ਹੀ। ਨਾ ਉਹਨੂੰ ਹੋਰ ਕੁਛ ਸਿਖਾਇਆ ਜਾਂਦਾ ਏ, ਨਾ ਉਹਦੇ 'ਤੇ ਧਿਆਨ ਵੀ ਦਿੱਤਾ ਜਾਂਦਾ ਏ, ਓਪਰਚੁਨਿਟੀ ਮਿਲਦੀ ਨਹੀਂ। ਬੱਚੇ ਇੰਨੇ ਆ ਆਪਣੇ ਦੇਸ਼ ਵਿੱਚ, ਹੈ ਨਾ, ਪੋਪੂਲੇਸ਼ਨ ਇੰਨੀ ਆ, ਪਰ ਜਿਹੜੇ ਉਹ ਡਿਸਕਾਰਡ ਹੋ ਗਏ ਬੱਚੇ, ਉਹੀ ਟੌਪ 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 ਵਾਲਿਆਂ ਨੂੰ ਗਿਣਿਆ ਜਾਂਦਾ ਹੈ, ਟੌਪ ਦੇ ਆਹ ਪਰਸੈਂਟ, ਇੰਨੇ ਪਰਸੈਂਟ, ਟੌਪ ਦੇ ਕਾਲਜ, ਟੌਪ ਦੇ ਸਕੂਲ, ਬਾਕੀ ਉਹਨਾਂ ਦਾ ਕੀ, ਹੈ ਨਾ? ਤੇ ਸਿਰਫ ਟੌਪ ਨੂੰ ਇਹ ਤਰਜੀਹ ਦਿੱਤੀ ਜਾਂਦੀ। ਪਰ ਇਹ ਵੀ ਕੌਣ ਡਿਸਾਈਡ ਕਰਦਾ ਕੀ ਟੌਪ ਆ, ਕੀ ਬਾਟਮ ਆ? ਕਹਿ ਤਾ ਉਹ ਟੌਪ ਹੋ ਗਿਆ, ਕਿਸੇ ਦੀ ਵੱਧ ਤਨਖਾਹ ਉਹ ਟੌਪ ਹੋ ਗਿਆ। ਜੋ ਅਸੀਂ ਮੂਲਾਂਕਣ ਕਰਦੇ ਆ, ਜੋ ਅਸੀਂ ਰੱਖੀਆਂ ਹੋਈਆਂ ਇਹ ਡੈਫੀਨੇਸ਼ਨਾਂ, ਉਹ ਗਲਤ ਹੈ ਬਹੁਤ। ਗਲਤ ਵੀ ਨਹੀਂ, ਗਲਤ ਜਿੱਦਾਂ ਕਿ ਮਿਸਲੀਡਿੰਗ ਜਾਂ ਇੰਪਰੋਪਰ ਹੈ ਉਹ ਚੀਜ਼ਾਂ। ਕਿਸੇ ਚਾਰ ਬੰਦਿਆਂ ਨੇ ਬਣਾਤੀ, ਅਸੀਂ ਮੰਨ ਲਈਆਂ, ਜਦ ਕਿ ਨਹੀਂ, ਉਹ ਚੀਜ਼ ਸਹੀ ਨਹੀਂ ਹੈ। ਹਾਂ, ਹੁਣ ਜੇ ਆਪਾਂ ਕਹਿੰਦੇ ਆ ਵੀ ਸਿਸਟਮ ਖਰਾਬ ਹੈ, ਅਸੀਂ ਵੀ ਤਾਂ ਸਿਸਟਮ ਦਾ ਹੀ ਪਾਰਟ ਹੈ ਨਾ। ਬਾਹਰ ਨਹੀਂ ਨਾ ਨਿਕਲ ਜਾ ਸਕਦੇ। ਬਾਹਰ ਨਿਕਲ ਕੇ ਕਰੂੰਗੇ ਕੀ? ਨੌਕਰੀ ਕਿੱਥੇ ਤੇ ਲੈ ਕੇ ਆਉਂਗੇ? ਕਿਆ ਕਰੂੰਗੇ? ਭੁੱਖੇ ਮਰੂੰਗੇ, ਹੈ ਨਾ? ਅਗਰ ਸਿਸਟਮ ਦੇ ਅਗੇਂਸਟ ਵੀ ਹੋ ਗਏ ਤਾਂ ਕਿੰਨਾ ਕੁ ਵੀ ਉਹ ਸਰਵਾਈਵਲ ਨਹੀਂ ਨਾ ਹੈ ਉੱਥੇ। ਅੰਦਰੋਂ ਅੰਦਰੀ ਸਮਝਣੇ ਦੀ ਲੋੜ ਹੈ, ਸ਼ਾਇਦ ਹੌਲੀ ਹੌਲੀ ਬੰਦੇ ਸਮਝਣ, ਸ਼ਾਇਦ ਮੇਰੇ ਪਰਸਪੈਕਟਿਵ ਗਲਤ ਹੋਵੇ, ਪਤਾ ਨਹੀਂ। ਠੀਕ ਹੈ ਜੀ, ਅੱਜ ਵਾਸਤੇ ਇੰਨਾ ਹੀ ਸੀਗੀ। 11 ਫਰਵਰੀ 2025 ਦਿਨ ਸੀਗਾ ਜੀ ਅੱਜ ਮੰਗਲਵਾਰ।